ਹਾਂਜੀ ਬਾਈ, ਅੱਜ ਆਪਾਂ ਆਏ ਆ ਅਵੀ ਖਾਨ ਕੋਲੇ ਰਾਮਪੁਰਾ ਫੂਲ, ਤੇ ਬਾਈ ਨਾ ਬਿਨਾਂ ਦਵਾਈ ਦਿੱਤੇ ਇਲਾਜ ਕਰਦਾ ਗਾ ਢੂਹੀ ਗੋਡਿਆਂ ਦਾ, ਤੇ ਪੁਆਇੰਟ ਨੱਪ ਕੇ ਕਰਦਾ ਗਾ। ਕਰਦੇ ਆ ਗੱਲਬਾਤ ਵੀ ਕਿਵੇਂ ਕਰਦਾ ਇਲਾਜ, ਆਜੋ। ਤੇ ਹੋਰ ਮਰੀਜ਼ ਵੀ ਇਹਨੇ ਕਈ ਠੀਕ ਕੀਤੇ ਨੇ ਤੇ ਉਹਨਾਂ ਨੂੰ ਵੀ ਪੁੱਛਾਂਗੇ ਆਪਾਂ। ਆਜੋ ਜੀ। ਹਾਂਜੀ ਬਾਈ, ਇਹ ਨੇ ਬਾਈ ਅਵੀ ਖਾਨ, ਤੇ ਇਹਨਾਂ ਨੇ ਬਾਈਆਂ ਨੇ ਇਹਨਾਂ ਦਾ ਬਾਈ ਦਾ ਇਲਾਜ ਕੀਤਾ ਗਾ, ਤੇ ਪੁੱਛਦੇ ਆ ਕਿਵੇਂ ਬਿਨਾਂ ਦਵਾਈ ਤੋਂ ਢੂਹੀ ਤੇ ਗੋਡਿਆਂ ਦਾ ਇਲਾਜ ਕੀਤਾ ਗਾ। ਹਾਂਜੀ ਬਾਈ, ਕੀ ਹਾਲ ਹੈ?
ਠੀਕ ਹੈ ਵੀਰੇ ਜੀ।
ਠੀਕ ਹੋ ਬਾਈ?
ਹਾਂਜੀ ਹਾਂਜੀ।
ਤੇ ਬਿਨਾਂ ਦਵਾਈ ਤੋਂ ਤੁਸੀਂ ਇਲਾਜ ਕਰਦੇ ਹੋ, ਤੇ ਬਾਈ ਦਾ ਵੀ ਇਲਾਜ ਕੀਤਾ ਗਾ।
ਹਾਂਜੀ।
ਤੇ ਕਾਹਦਾ ਕਾਹਦਾ ਕੀਤਾ ਜੀ ਤੁਹਾਡਾ ਇਲਾਜ?
ਮੇਰੇ ਆ ਲੱਤਾਂ ਤੇ ਪੈਰ ਮੱਚਦੇ ਸੀ।
ਪੈਰ ਮੱਚਦੇ?
ਹਾਂ।
ਹੁਣ ਠੀਕ ਨੇ?
ਹਾਂ, ਮੈਂ ਤਾਂ 2 ਦਿਨ ਹੀ ਆਇਆ।
ਅੱਛਾ।
2 ਦਿਨਾਂ 'ਚ ਟੱਲੀ ਵਰਗਾ ਕਰਤਾ।
ਅੱਛਾ ਜੀ, ਤੇ ਬਿਨਾਂ ਦਵਾਈ ਤੋਂ?
ਹਾਂ, ਬਿਨਾਂ ਦਵਾਈ।
ਆਏ ਆ ਪੁਆਇੰਟ ਨੱਪ ਕੇ?
ਹਾਂ, ਬਸ ਆਹ ਪੁਆਇੰਟ ਨੱਪਦੇ ਆ।
ਹਾਂ।
ਸਾਰੇ ਸਰੀਰ 'ਚ ਨਾੜਾਂ ਦਾ ਪਤਾ ਲੱਗਦਾ ਹੈ ਵੀ ਇਹ ਚੱਲਦੀ ਹੈ।
ਠੀਕ ਹੈ। ਕੋਈ ਦਿੱਕਤ ਤਾਂ ਨਹੀਂ ਆਈ?
ਨਾ।
ਤੇ ਊਂ ਤੁਹਾਨੂੰ ਵਧੀਆ ਜਮਾਂ ਠੀਕ ਲੱਗਦਾ?
ਹਾਂ, ਮੈਂ ਤਾਂ ਉਹ ਮਤਲਬ ਕਿ ਇੱਕ ਅੱਧਾ ਦਿਨ ਉਹ ਆ ਜਾਂਦਾ।
ਹਾਂ।
ਉਹ 2 ਦਿਨਾਂ 'ਚ ਠੀਕ ਹੋ ਗਿਆ।
ਅੱਛਾ।
ਹਾਂ, ਕੋਈ ਦਵਾਈ ਨਹੀਂ।
ਅੱਛਾ।
ਕੋਈ ਹੋਰ ਨਹੀਂ।
ਕੁਛ ਨਹੀਂ ਹੋ ਕੀਤਾ?
ਨਾ, ਬਸ ਆਹ ਕਰਦੇ ਆ।
ਇਕੱਲੇ ਬਸ ਆਹ ਉਹ ਕਰਦੇ ਨੇ ਬਾਈ, ਹੈਂ?
ਹਾਂ।
ਹੈਂ ਬਾਈ, ਦੱਸੀਂ ਬਾਈ, ਕੀ ਇਹ ਤੇਰੇ ਕੋਲ ਵਿਧੀ ਇਹ ਬਣਾ?
ਇਹ ਆਪਾਂ ਜੀ ਪੁਆਇੰਟ ਪ੍ਰੈਸ ਕਰਕੇ ਹੀ ਠੀਕ ਕਰਦੇ ਆਂ।
ਠੀਕ ਹੈ।
ਕੋਈ ਵੀ ਦਿੱਕਤ ਆ, ਮੰਨ ਕੇ ਚੱਲੋ ਡਿਸਕ ਦੀ ਪ੍ਰੋਬਲਮ ਹੈ, ਸਰਵਾਈਕਲ ਦੀ ਹੈ ਜਾਂ ਗੋਡਿਆਂ ਦੀ ਹੈ, ਕੋਈ ਵੀ ਦਿੱਕਤ ਆ ਸਰੀਰ ਨੂੰ, ਤੇ ਆਪਾਂ ਪੁਆਇੰਟ ਪ੍ਰੈਸ ਕਰਕੇ ਹੀ ਠੀਕ ਕਰਦੇ ਆਂ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ, ਠੀਕ ਹੈ।
50% ਫਰਕ ਮਤਲਬ ਕਿ ਪਹਿਲੇ ਦਿਨ ਹੀ ਪੈਂਦਾ ਪੇਸ਼ੈਂਟ ਨੂੰ।
ਠੀਕ ਹੈ।
ਕੋਈ ਵੀ ਦਿੱਕਤ ਹੋਵੇ।
ਕਾਹਦਾ ਕਾਹਦਾ ਇਲਾਜ ਕਰਦੇ ਹੋਗੇ ਤੇ?
ਇਲਾਜ ਵੀਰੇ ਆਪਣਾ ਸਰਵਾਈਕਲ ਦਾ ਹੋ ਗਿਆ, ਡਿਸਕ ਦਾ ਹੋ ਗਿਆ, ਗੋਡਿਆਂ ਦਾ ਹੋ ਗਿਆ।
ਠੀਕ ਹੈ। ਠੀਕ ਹੈ।
ਠੀਕ ਹੈ ਜੀ, ਬੀਪੀ ਦੀ ਪ੍ਰੋਬਲਮ ਹੈ, ਸ਼ੂਗਰ ਦੀ ਹੈ, ਕੋਈ ਵੀ ਦਿੱਕਤ ਹੈ, ਠੀਕ ਹੈ, ਉਹ ਆਪਾਂ ਪੁਆਇੰਟ ਪ੍ਰੈਸ ਕਰਕੇ ਹੀ ਠੀਕ ਕਰਦੇ ਹਾਂ।
ਹਾਂ। ਠੀਕ ਹੈ। ਬਿਨਾਂ ਦਵਾਈ ਤੋਂ?
ਬਿਨਾਂ ਦਵਾਈ ਤੋਂ ਜੀ।
ਠੀਕ ਹੈ। ਹੋਰ ਵੀ ਮਰੀਜ਼ ਠੀਕ ਕੀਤੇ ਜਿਹੜੇ ਬਾਹਰ ਬੈਠੇ ਬਾਈ, ਇਹ ਵੀ ਕਰੀਏ ਗੱਲਬਾਤ?
ਹਾਂਜੀ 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 ਹਾਂਜੀ। ਕਰੋ ਜੀ, ਕਰੋ ਕਰੋ।
ਆ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ, ਤੈਨੂੰ ਕਾਹਦੀ ਦਿੱਕਤ ਸੀਗੀ?
ਮੈਨੂੰ ਢੂਹੀ ਦੀ ਪ੍ਰੋਬਲਮ ਸੀ।
ਕਿਵੇਂ ਲੱਗਿਆ ਹੁਣ? ਕਿੰਨੇ ਦਿਨ ਆਇਆ ਤੂੰ ਇੱਥੇ?
ਇੱਥੇ ਮੈਂ ਪਹਿਲੇ ਦਿਨ ਆਇਆ ਜੀ, ਉਦੋਂ ਹੀ ਮੈਨੂੰ ਫਰਕ ਪੈ ਗਿਆ ਸੀ।
ਪਹਿਲੇ ਦਿਨ ਆਇਆ?
ਹਾਂ, ਸਰੀਰ ਹੌਲਾ ਹੌਲਾ ਹੋ ਗਿਆ ਸੀ ਉਦੋਂ ਹੀ।
ਠੀਕ ਹੈ।
ਹਾਂ।
ਕਿ ਢੂਹੀ ਤੇ ਕੀ ਮਣਕੇ ਮੁਣਕਿਆਂ ਦਾ ਕੋਈ ਪ੍ਰੋਬਲਮ ਸੀਗੀ?
ਮਣਕੇ ਕੇ ਜਿਵੇਂ ਬੈਠਣਾ ਜਾਂ ਕੋਡਾ ਹੋਣਾ ਜਾਂ ਕੋਈ ਹੋਰ ਆਉਣਾ, ਪਾਸਾ ਲੈਣਾ।
ਦਰਦ ਹੁੰਦਾ ਸੀ?
ਦਰਦ ਹੁੰਦਾ ਸੀ, ਹਾਂ ਜੀ।
ਤੇ ਹੁਣ ਜਮਾਂ ਠੀਕ ਆ?
ਹਾਂ ਜੀ ਹਾਂ, ਠੀਕ ਆ ਜੀ ਹੁਣ।
ਠੀਕ ਆ। ਇਹਨਾਂ ਨੇ ਮੈਡਮ ਦਾ ਵੀ ਕਰਵਾਇਆ ਹੈਗਾ?
ਹਾਂ ਜੀ, ਇਹਨਾਂ ਨੂੰ ਪਹਿਲਾਂ ਪ੍ਰੋਬਲਮ ਤਾਂ ਇਹਨਾਂ ਨੂੰ
ਤੁਹਾਨੂੰ ਵੀ ਸੀ?
ਹਾਂਜੀ, ਮੈਨੂੰ ਤਾਂ ਜੀ ਮੇਰੇ ਢੂਹੀ ਦੇ ਮਣਕਿਆਂ ਦੀ ਗੈਪ ਪੈ ਗਿਆ ਸੀਗਾ ਜੀ।
ਠੀਕ ਹੈ ਜੀ।
ਤੇ ਮੈਂ ਅਭਿਸ਼ੇਕ ਕੋਲੇ ਆਈ 2 ਦਿਨ।
ਠੀਕ ਹੈ।
ਡਾਕਟਰ ਨੇ ਕਿਹਾ ਸੀ ਮੈਨੂੰ, ਮੈਂ ਪ੍ਰਾਈਵੇਟ ਡਾਕਟਰ ਕੋਲ ਗਈ ਸੀ, ਉਹ ਕਹਿੰਦੇ MRI ਕਰਵਾਉਣੀ ਪਊਗੀ।
ਠੀਕ ਹੈ।
ਤੇ ਮੈਂ ਆਪ ਹੀ ਐਕਸਰਾ ਕਰਵਾ ਕੇ ਅਭੀ ਕੋਲ ਆ ਗਈ।
ਠੀਕ ਹੈ ਜੀ।
ਤੇ ਇਹਨੇ 2 ਦਿਨ ਪੁਆਇੰਟ ਪ੍ਰੈਸ ਕੀਤੇ ਮੇਰੇ ਤੇ ਬਹੁਤ ਜ਼ਿਆਦਾ ਫਰਕ ਹੈ ਮੈਨੂੰ।
ਮੰਨ ਕੇ 50% ਤੋਂ ਉੱਪਰ ਫਰਕ ਪੈ ਗਿਆ ਤੁਹਾਨੂੰ 2 ਦਿਨਾਂ ਦੇ ਵਿੱਚ?
ਹਾਂਜੀ, ਉਹਦੇ ਪਹਿਲੇ ਦਿਨ ਹੀ ਪੈ ਗਿਆ ਸੀਗਾ।
ਠੀਕ ਹੈ।
ਤੇ ਮੈਂ ਨਾ ਮੈਥੋਂ ਤੁਰਿਆ ਜਾਂਦਾ ਸੀ, ਨਾ ਬੈਠਿਆ ਜਾਂਦਾ ਸੀ, ਪਿਆ ਵੀ ਨਹੀਂ ਸੀ ਜਾਂਦਾ। ਹੁਣ ਮੈਂ ਸਾਰਾ ਕੁਝ ਕਰਦੀ ਹਾਂ। ਸਾਡੇ ਵਿਆਹ ਸੀ, 3 ਦਿਨ ਮੈਂ ਬਹੁਤ ਨੱਚੀ।
ਅੱਛਾ ਜੀ।
ਮੇਰੇ ਕੋਈ ਪ੍ਰੋਬਲਮ ਨਹੀਂ ਹੈਗੀ ਹੁਣ ਜੀ, ਜਮਾਂ ਠੀਕ ਆ ਜੀ।
ਵਧੀਆ ਹੋ ਗਈ ਬਿਨਾਂ ਦਵਾਈ ਤੋਂ?
ਹਾਂਜੀ, ਬਿਨਾਂ ਦਵਾਈ ਤੋਂ। ਬਸ ਇੱਕ ਤੇਲ ਦਿੰਦੇ ਆ, ਤੇਲ ਲਾਉਣਾ ਹੈ ਤੇ ਗਰਮ ਪਾਣੀ ਦੀ ਬਸ ਕੋਰ ਕਰਨੀ ਹੈ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਬਾਈ, ਤੁਸੀਂ ਵੀ ਆਏ ਸੀਗੇ?
ਹਾਂਜੀ ਹਾਂਜੀ। ਹਾਂਜੀ, ਤੁਹਾਨੂੰ ਕੀ ਪ੍ਰੋਬਲਮ ਸੀਗੀ?
ਮੈਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਸੀਗੀ ਜੀ।
ਠੀਕ ਹੈ ਜੀ, ਪਿਆ ਫਰਕ ਕੁਛ?
ਅੱਗੇ ਨਾਲੋਂ 25 ਪੈਸੇ, 30 ਪੈਸੇ, 40 ਪੈਸੇ ਫਰਕ ਹੈ ਜੀ।
ਪੈ ਗਿਆ ਮਤਲਬ ਕਿ?
ਹਾਂ ਜੀ, ਹਾਂ।
ਜੋ ਫਰਕ
ਅੱਗੇ ਮੈਂ ਜੈਲੋਲਿਕ ਗੋਲੀ ਲੈਂਦਾ ਹੁੰਦਾ ਸੀ 300।
ਹਾਂਜੀ ਹਾਂ।
ਤੇ ਹੁਣ ਮੇਰੀ ਉਹ ਗੋਲੀ ਇਹਨਾਂ ਨੇ ਛੁਡਾਤੀ।
ਠੀਕ ਹੈ।
ਕਹਿੰਦੇ ਵੀ ਅਸੀਂ ਪੁਆਇੰਟ ਨੱਪ ਕੇ ਤੁਹਾਡਾ ਯੂਰਿਕ ਐਸਿਡ ਠੀਕ ਕਰਾਂਗੇ।
ਠੀਕ ਹੈ।
ਹੁਣ ਮੈਂ ਗੋਲੀ ਫਰਕ ਪੈਣਾ ਸ਼ੁਰੂ ਹੋਇਆ।
ਮਤਲਬ ਕਿ ਫਰਕ ਪੈਣਾ ਸ਼ੁਰੂ ਹੋ ਗਿਆ। ਕਿੰਨੇ ਦਿਨ ਆਏ ਹੋ ਤੁਸੀਂ?
ਮੈਨੂੰ ਅੱਜ ਹੈਗਾ ਚੌਥਾ ਪੰਜਵਾਂ ਦਿਨ ਜੀ।
ਠੀਕ ਹੈ, ਠੀਕ ਹੈ।
ਹਾਂ ਜੀ, ਹਾਂ।
ਚਲੋ, ਤੁਸੀਂ ਵੀ ਆਏ ਬਈ?
ਪਹਿਲੀ ਵਾਰੀ ਆਏ।
ਪਹਿਲੀ ਵਾਰੀ ਆਏ ਹੋ। ਕੀ ਪ੍ਰੋਬਲਮ ਆ?
ਮੋਢਾ ਪੇਨ ਕਰਦਾ।
ਠੀਕ ਹੈ। ਤੇ ਤੁਸੀਂ ਜੀ, ਤੁਹਾਡੀ ਵੀ ਕੋਈ ਪ੍ਰੋਬਲਮ ਸੀਗੀ?
ਹਾਂਜੀ, ਮੈਨੂੰ ਸ਼ੂਗਰ ਦੀ ਪ੍ਰੋਬਲਮ ਸੀ।
ਹਾਂਜੀ।
ਇਹਨਾਂ ਦੇ ਪੁਆਇੰਟਾਂ ਨਾਲ ਸ਼ੂਗਰ ਹੁਣ ਕੰਟਰੋਲ 'ਚ ਰਹਿੰਦੀ ਹੈ।
ਕੰਟਰੋਲ 'ਚ ਰਹਿੰਦੀ ਹੈ।
ਹਾਂਜੀ।
ਠੀਕ ਹੈ ਜੀ। ਤੇ ਦੋਸਤੋ, ਤੁਸੀਂ ਆਉਣਾ ਕਿੱਥੇ ਹੈਗਾ? ਰਾਮਪੁਰਾ ਫੂਲ ਆ ਇਹਨਾਂ ਦਾ ਜਿਹੜੀ ਸ਼ੌਪ ਹੈਗੀ, ਮਿਊਨਿਸਪਲ ਕਮੇਟੀ ਦੇ ਵਿੱਚ 24 ਨੰਬਰ ਸ਼ੌਪ ਹੈਗੀ ਤੇ ਰਾਮਪੁਰਾ ਫੂਲ। ਕਰੋ ਬਾਈ ਨਾਲ ਸੰਪਰਕ। ਹੈ ਜੀ, 25 ਨੰਬਰ ਆ ਜੀ, 25 ਨੰਬਰ ਸ਼ੌਪ ਹੈਗੀ ਤੇ ਮੋਬਾਈਲ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਨੰਬਰ, ਉਹਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਨਾਲ। ਤੇ ਬਾਈ, ਹੋਰ ਕੀ ਕਹਿਣਾ ਚਾਹੋਗੇ ਬਾਈ? ਹੋਰ ਕੀ ਇਲਾਜ ਕਰਦੇ ਹੋ, ਹੋਰ ਕਾਹਦਾ ਕਾਹਦਾ?
ਇਲਾਜ ਵੀਰੇ ਆਪਣੇ ਬੰਨੇ ਕੋਲ ਤਾਂ ਸਾਰੀਆਂ ਪ੍ਰੋਬਲਮਾਂ ਦੀ ਹੈ।
ਠੀਕ ਹੈ।
ਮੰਨ ਕੇ ਚੱਲੋ ਜੇ ਕਿਸੇ ਬੱਚੇ ਨੂੰ ਪ੍ਰੋਬਲਮ ਆ, ਹਨਾ, ਤੁਰਨ ਫਿਰਨ ਚ ਪ੍ਰੋਬਲਮ ਆ, ਜਾਂ ਕਹਿ ਦਿੰਦੇ ਆਪਾਂ ਬੱਚੇ ਦੇ ਜਮਾਂਦਰੂ ਹੀ ਪੈਰ ਵਿੰਗੇ ਆ, ਹਨਾ, ਆਪਾਂ ਉਹ ਵੀ ਪ੍ਰੋਬਲਮ ਠੀਕ ਕਰਦੇ ਆ।
ਹਾਂਜੀ। ਹਾਂਜੀ ਹਾਂ। ਠੀਕ ਹੈ।
ਠੀਕ ਹੈ, ਜੇ ਬੱਚੇ ਨੂੰ ਲੈ ਕੇ ਆਉਣਗੇ, ਬੱਚੇ ਦੀ ਕੋਈ ਫੀਸ ਨਹੀਂ ਹੈਗੀ।
ਠੀਕ ਹੈ।
ਠੀਕ ਹੈ ਜੀ।
ਬੱਚੇ ਦਾ ਜਿਹੜਾ ਇਲਾਜ ਤੁਸੀਂ ਮੁਫਤ ਕਰਦੇ ਹੋ?
ਹਾਂਜੀ ਹਾਂਜੀ, ਉਹ ਆਪਾਂ ਇਲਾਜ ਮੁਫਤ ਕਰਦੇ ਹਾਂ, ਬੱਚੇ ਨੂੰ ਕੋਈ ਵੀ ਦਿੱਕਤ ਹੋਵੇ।
ਠੀਕ ਹੈ।
ਠੀਕ ਹੈ, ਤੇ ਜਿਹੜਾ ਆਪਣਾ ਖਰਚਾ ਹੁੰਦਾ, ਬਸ ਮੰਨ ਕੇ ਚੱਲੋ ਵੀ ਇੱਕ ਹਫ਼ਤੇ ਦਾ ਮੰਨ ਕੇ ਚੱਲੋ ਵੀ 500 ਰੁਪਇਆ ਖਰਚਾ ਹੈ, ਕੋਈ ਜ਼ਿਆਦਾ ਨਹੀਂ।
ਚਲੋ ਬੰਦਾ ਯਾਰ ਠੀਕ ਹੋਣਾ ਚਾਹੀਦਾ, 500 ਵੀ ਨਹੀਂ ਕੋਈ ਬਾਹਲਾ ਫਿਰ।
ਹਾਂਜੀ ਹਾਂਜੀ ਹਾਂਜੀ।
ਬੰਦਾ ਸਹੀ ਹੈ, ਖੈਰ ਰਿਵਿਊ ਲੈਤਾ ਕਸਟਮਰ ਦੇ, ਸਹੀ ਦੱਸਿਆ ਬੰਦੇ ਨੇ।
ਡਾਕਟਰ ਨਾਲੋਂ ਤਾਂ ਘੱਟ ਹੈ ਪੈਸੇ।
ਹਾਂ, ਡਾਕਟਰਾਂ ਨਾਲੋਂ ਘੱਟ ਆ, ਸਹੀ।
ਡਾਕਟਰ ਦੀ ਤਾਂ 200 ਰੁਪਿਆ ਤੇ 500 ਰੁਪਏ ਦਾ ਫੀਸ ਹੈ।
ਸਹੀ ਹੈ, ਫੀਸ ਉਹ ਸਲਾਹ ਲੈਣ ਦੀ ਹੈ ਗੱਲ।
ਜੇ ਠੀਕ ਹੋਵੇ ਨਾ ਹੋਵੇ, ਉਹਨੂੰ 500 ਪਹਿਲਾਂ ਦੇਣਾ ਪਊ।
ਸਹੀ ਗੱਲ ਹੈ ਜੀ, ਹਾਂ।
ਫੇਰ ਜਾ ਕੇ ਕੋਈ ਉਹ ਕਰੂਗਾ।
ਨਹੀਂ, ਠੀਕ ਹੈ ਜੀ ਗੱਲ ਇਹ ਸਹੀ।
ਇੱਥੇ ਤਾਂ ਜੀ 100 ਰੁਪਿਆ।
ਹਾਂ, ਇਹ ਖੈਰ ਆਪਣੇ ਹੱਥਾਂ ਨਾਲ ਮਿਹਨਤ ਤਾਂ ਕਰਦੇ ਆ ਨਾ, ਮਿਹਨਤ ਤਾਂ ਕਰਦੇ ਆ, ਗੱਲ ਸਹੀ ਹੈ ਜੀ। ਤੇ ਬਾਈ, ਆਪਣਾ ਐਡਰੈਸ ਦੱਸ ਦਿਓ ਪ੍ਰੋਪਰ।
ਐਡਰੈਸ ਆਪਣਾ ਜੀ ਰਾਮਪੁਰਾ ਫੂਲ, ਮਿਊਨਿਸਪਲ ਕਮੇਟੀ, 25 ਨੰਬਰ ਦੁਕਾਨ ਹੈ ਜੀ ਆਪਣੀ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਰੋ ਸੰਪਰਕ। ਧੰਨਵਾਦ ਜੀ।